ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ 1 ਜੂਨ ਨੂੰ ਹੋਣ ਵਾਲੀਆਂ ਲੋਕ ਸਭਾ ਚੋਣਾਂ ਵੱਖੋ ਵੱਖਰੀ ਪਾਰਟੀਆਂ ਦੇ ਉਮੀਦਵਾਰ ਨੁੱਕੜ ਬੈਠਕਾਂ ਅਤੇ ਰੈਲੀਆਂ ਕਰਕੇ ਵੋਟਰਾਂ ਵਿੱਚ ਪ੍ਰਚਾਰ ਕਰ ਰਹੇ ਹਨ। ਇਸੇ ਤਰ੍ਹਾਂ ਆਜ਼ਾਦ ਤੌਰ ਤੇ ਚੋਣ ਮੈਦਾਨ ਵਿੱਚ ਉਤਰੇ ਉੱਘੇ ਗੀਤਕਾਰ ਭੱਟੀ ਭੜੀ ਵਾਲਾ ਵੀ ਲੋਕਾਂ ਨਾਲ ਮੀਟਿੰਗਾਂ ਕਰ ਰਹੇ ਹਨ। ਇਸੇ ਕੜੀ ਤਹਿਤ ਅੱਜ ਉਹ ਵਿਸ਼ੇਸ਼ ਤੌਰ ਤੇ ਲਲਹੇੜੀ ਰੋਡ ਤੇ ਮੋਰਨਿੰਗ ਵਾਕਰ ਕਲੱਬ ਦੇ ਮੈਂਬਰਾਂ ਨੂੰ ਮਿਲਣ ਆਏ, ਜਿੱਥੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ।
660, ਪਹਿਲਾਂ 400 ਦੀ ਸੀ।
ਇਹ ਇੱਕ ਲੈਣੀ ਹੈ ਜੀ?
ਦੋ ਦੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਸਵਿੰਦਰ ਸਿੰਘ ਭੱਟੀ ਭੜੀ ਵਾਲਾ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਆਜ਼ਾਦ ਇਲੈਕਸ਼ਨ ਦਾ ਉਮੀਦਵਾਰ ਹਾਂ। ਮੈਂ ਅੱਜ ਖੰਨਾ ਸ਼ਹਿਰ ਦੇ ਵਿੱਚ ਸਵੇਰੇ ਦੇ ਵੇਲੇ, ਇਸ ਵੇਲੇ ਅਸੀਂ ਆਹ ਲਲਹੇੜੀ ਨੂੰ ਜਿਹੜੀ ਰੋਡ ਜਾਂਦੀ ਹੈ, ਉਹਦੇ ਉੱਤੇ ਮੈਂ ਸਾਡੇ ਵਿੱਚ ਇਸ ਇਲਾਕੇ ਦੇ, ਇਸ ਖੰਨੇ ਦੇ, ਇਸ ਏਰੀਏ ਦੇ ਸਵੇਰੇ ਸਵੇਰੇ, ਸੁਬਾਹ ਸੁਬਾਹ, ਜਿਹਨੂੰ ਅਸੀਂ ਮੋਰਨਿੰਗ ਵਾਕ ਕਹਿੰਦੇ ਆ, ਇਹਨਾਂ ਦਾ ਮੋਰਨਿੰਗ ਵਾਕ ਗਰੁੱਪ ਹੈ। ਮੈਂ ਉਹਨਾਂ ਦੇ ਵਿੱਚ ਆਇਆ ਤੇ ਮੈਨੂੰ ਮਿਲ ਕੇ ਸਾਰਿਆਂ ਨੂੰ ਬੜੀ ਖੁਸ਼ੀ ਹੋਈ। ਸਾਰੇ ਸੀਨੀਅਰ ਨੇ, ਸੂਝਵਾਨ ਨੇ, ਆਪੋ ਆਪਣੇ ਇਲਾਕੇ ਦੇ, ਆਪਣੇ ਆਪਣੇ ਏਰੀਏ ਦੇ ਵਿੱਚ ਇਹ ਬਹੁਤ ਸਾਰੇ ਸੋਸ਼ਲ ਕੰਮ, ਸਮਾਜਿਕ ਕੰਮ, ਲੋਕ ਭਲਾਈ ਦੇ ਕੰਮ ਵੀ ਕਰਦੇ ਨੇ ਤੇ ਇਹਨਾਂ ਦਾ ਚੰਗਾ ਸਾਰਿਆਂ ਦਾ ਰੁਤਬਾ ਹੈ। ਸੋ ਇਹਨਾਂ ਕੋਲ ਆ ਕੇ ਮੈਨੂੰ ਲੱਗਦਾ ਕਿ ਮੈਂ ਜਿਵੇਂ ਸਵੇਰ ਦਾ ਟਾਈਮ ਹੈ ਤੇ ਮੈਂ ਵੀ ਉਹੀ ਮਾਰਨਿੰਗ ਵਾਲੀ ਡਰੈਸ ਦੇ ਵਿੱਚ ਤੇ, ਪਰ ਬਹੁਤ ਸਾਰਾ ਸਤਿਕਾਰ ਦਿੱਤਾ ਸਾਰਿਆਂ ਨੇ ਤੇ ਹੱਲਾਸ਼ੇਰੀ ਦਿੱਤੀ ਹੈ ਤਾਂ ਕਿ ਆਪਾਂ ਜਿਹੜੇ ਅਸੀਂ ਕੰਮ ਨੂੰ ਲੈ ਕੇ ਚੱਲੇ ਹਾਂ, ਇੱਕ ਆਜ਼ਾਦ ਉਮੀਦਵਾਰ ਦਾ ਇਲੈਕਸ਼ਨ ਲੜਨਾ ਬਹੁਤ ਔਖਾ ਕੰਮ ਹੁੰਦਾ, ਪਰ ਇੱਦਾਂ ਦਾ ਜਿਹੜਾ ਵੱਡੇ ਵੱਡੀਆਂ ਰੈਲੀਆਂ, ਵੱਡੇ ਵੱਡੇ ਇਕੱਠਾਂ ਤੋਂ ਜਿਹੜਾ ਹੈਗਾ, ਇਹ ਜਿਹੜਾ ਇੱਕ ਛੋਟੀ ਜਿਹੀ ਮਿਲਣੀ ਹੁੰਦੀ ਹੈ, ਜ਼ਿਆਦਾ ਕੰਮ ਕਰਦੀ ਹੈ, ਕਿਉਂਕਿ ਇੱਥੇ ਜਿੰਨੇ ਵੀ ਮੈਂਬਰ ਹੋਣਗੇ ਜਾਂ ਜਿਨ੍ਹਾਂ ਨੂੰ ਮੈਂ ਮਿਲੂੰਗਾ, ਇਹ ਉਹ ਹੁੰਦੇ ਨੇ ਜਿਹੜੇ ਬਾਅਦ 'ਚ ਖੜ੍ਹੇ ਰਹਿੰਦੇ ਨੇ। ਭੀੜ ਜਿਹੜੀ ਹੁੰਦੀ ਆ, ਉਹ ਭੀੜ ਹਮੇਸ਼ਾ ਖਿੰਡ ਜਾਂਦੀ ਹੁੰਦੀ ਹੈ। ਤੇ ਇੱਦਾਂ ਦੀਆਂ ਜਿਹੜੀਆਂ ਇਕੱਤਰਤਾਵਾਂ ਹੁੰਦੀਆਂ, ਉਹ ਸਥਾਈ ਹੁੰਦੀਆਂ ਨੇ। ਸੋ ਮੈਂ ਇੱਥੇ ਆ ਕੇ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਕਿ ਸਵੇਰੇ ਸਵੇਰੇ ਦੇ ਟਾਈਮ ਮੈਨੂੰ ਵੀ ਇਹਨਾਂ ਦੇ ਵਿੱਚ ਬੈਠਣ ਦਾ ਮੌਕਾ ਮਿਲਿਆ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਇੱਥੇ ਬੁਲਾ ਕੇ ਜਿਹੜਾ ਮੈਨੂੰ ਇੰਨਾ ਮਾਣ ਦਿੱਤਾ।
ਭੱਟੀ ਸਾਹਿਬ, ਕਿਵੇਂ ਚੱਲ ਰਿਹਾ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਕੀ ਰਿਸਪੌਂਸ ਚੱਲ ਰਿਹਾ, ਕਿਵੇਂ ਇਸ ਟਾਈਮ?
ਜੀ ਅਸੀਂ ਜਦੋਂ ਹਫ਼ਤਾ ਪਹਿਲਾਂ ਚੱਲੇ ਸੀਗੇ ਜੀ, ਤੇ ਸਾਨੂੰ ਕਹਿਣਾ ਪੈਂਦਾ ਸੀ ਪਿੰਡਾਂ ਦੇ ਵਿੱਚ ਕਿ ਤੁਸੀਂ ਇੱਥੇ ਸਾਨੂੰ ਬੁਲਾਓ ਜਾਂ ਹੋਰ ਹੈ ਜੀ। ਹੁਣ ਇਸ ਵੇਲੇ ਪੋਜੀਸ਼ਨ ਇਹ ਹੋ ਗਈ 4 ਦਿਨਾਂ ਤੋਂ ਬਾਅਦ ਕਿ ਲੋਕਾਂ ਨੇ ਰੱਖਿਆ ਹੁੰਦਾ, ਪਰ ਸਾਨੂੰ ਉਹਨਾਂ ਨੂੰ ਕਹਿ ਕੇ ਕਹਿਣਾ ਪੈਂਦਾ ਕਿ ਸਾਡਾ ਆਲਰੇਡੀ ਪਹਿਲਾਂ ਇੱਥੇ ਪ੍ਰੋਗਰਾਮ ਹੈਗਾ, ਤੁਸੀਂ ਅਗਲਾ ਦਿਨ ਕਰ ਲਓ, ਤੋਂ ਅਗਲਾ ਦਿਨ ਕਰ ਲਓ। ਤਿੰਨ ਤਿੰਨ ਤਿੰਨ, ਪਹਿਲਾਂ ਇੱਕ ਹੁੰਦਾ ਸੀ, ਅੱਜ ਤਿੰਨ ਤਿੰਨ ਹੋ ਗਏ ਤੇ ਇੱਦਾਂ ਹੀ ਵੱਧਦਾ ਜਾ ਰਿਹਾ, ਜਿਹੜੀ ਕੜੀ ਆ ਵੱਧਦੀ ਜਾ ਰਹੀ ਹੈ, ਕਿਉਂਕਿ ਸਾਡਾ ਜਿਹੜਾ ਮੇਰਾ ਖੁਦ ਦਾ ਦਾਇਰਾ ਹੈ, ਸੰਗੀਤ ਨਾਲ ਸੰਬੰਧਿਤ, ਸਾਹਿਤ ਨਾਲ ਸੰਬੰਧਿਤ, ਜਿਹੜੀਆਂ ਸਮਾਜਿਕ ਕਾਰ ਕੰਮ ਨੇ ਉਹਨਾਂ ਨਾਲ ਸੰਬੰਧਿਤ ਹੈ। ਉਹਦੇ ਕਰਕੇ ਜਿਹੜੇ ਇਹ ਲੋਕ ਨੇ ਉਹ ਸਾਰੇ ਹੀ ਦਿਲੋਂ ਜੁੜੇ ਹੋਏ ਨੇ ਤੇ ਉਹ ਫਟਾਫਟ ਅੱਗੇ ਤੋਂ ਅੱਗੇ ਜਿਹੜੀ ਕੜੀ ਆ ਉਹ ਵੱਧਦੀ ਜਾ ਰਹੀ ਹੈ ਦਿਨ ਪਰ ਦਿਨ, ਤੇ ਮੈਨੂੰ ਉਮੀਦ ਆ ਵੀ ਆਉਣ ਵਾਲੇ ਦਿਨਾਂ 'ਚ ਹੋਰ ਵੀ ਜ਼ਿਆਦਾ ਇਹ ਦਾਇਰਾ ਜਿਹੜਾ ਬਹੁਤ ਵੱਡਾ ਹੋ ਜਾਊਗਾ।